ਕੱਲ੍ਹ ਆਪਣੇ ਕੋਲ ਬਈ ਸੈਮਸੰਗ ਦਾ laptop ਆਇਆ ਸੀ ਲੈਮੀਨੇਸ਼ਨ ਲਈ, ਤੇ ਉਹਦੇ ਉੱਤੇ ਆ ਲੈਮੀਨੇਸ਼ਨ ਕੀਤਾ ਸੀ ਸਿਲਵਰ ਕਲਰ ਦਾ, ਟੌਪ ਤੋਂ, ਬਾਟਮ ਤੋਂ ਤੇ ਕੀਬੋਰਡ ਦੇ ਆਲੇ ਦੁਆਲੇ ਵਾਲੀ ਸਾਈਡ ਤੇ, ਤਿੰਨਾਂ ਤੇ ਲੈਮੀਨੇਸ਼ਨ ਕੀਤਾ ਤੇ ਸਕਰੀਨ ਤੇ ਲਾਉਣਾ ਸੀ ਗਾਰਡ ਵੀਰੇ। ਤੇ ਅੱਜ ਬਾਈ ਗਾਰਡ ਲਵਾਉਣ ਲਈ ਆਏ ਸੀ ਇਹ, ਤੇ ਨਾਲ ਇੱਕ laptop ਹੋਰ ਲੈ ਕੇ ਆਏ ਸੀ ਵੀ ਉਹ 'ਤੇ ਵੀ ਲੈਮੀਨੇਸ਼ਨ ਕਰ ਦਿਓ, ਸਕਰੀਨ ਗਾਰਡ ਲਾ ਦਿਓ। ਤੇ ਕੰਮ ਬਾਈ ਨੂੰ ਵਧੀਆ ਲੱਗਿਆ ਹੋਊਗਾ। ਆਹ ਦੇਖੋ, ਤਿੰਨਾਂ ਸਾਈਡਾਂ ਤੇ ਲੈਮੀਨੇਸ਼ਨ ਕੀਤਾ ਹੋਇਆ ਵੀਰੇ। ਇਹ ਨਵਾਂ laptop ਸੀ ਬਾਈ, ਇਹਦੇ ਨਾਲ ਦਾਗ ਜੇ ਥੋੜ੍ਹੇ ਮੋਟੇ ਘੱਟ ਪਏ ਹੋਏ ਸੀ, ਤੇ ਤੁਹਾਨੂੰ ਦੱਸਾਂਗੇ ਵੀ ਦਾਗ ਪੈ ਕਿਉਂ ਜਾਂਦੇ ਆ ਅਸਲ 'ਚ। ਤੇ ਇਹ ਸਾਰਾ ਸਾਫ਼ ਕਰਕੇ ਆਪਾਂ ਸਕਰੀਨ ਗਾਰਡ ਲਾਵਾਂਗੇ। ਸਪਰੇਅ ਨਾਲ ਸਾਫ਼ ਕਰਦੇ ਹਾਂ। ਇਹ 'ਚ ਨਾ laptop ਹੋ ਗਿਆ, ਮੋਬਾਈਲ ਹੋਇਆ, ਉੱਤੇ ਡਾਇਰੈਕਟਲੀ ਸਪਰੇਅ ਨਾ ਲਾਇਆ ਕਰੋ। ਉਹਦੇ ਨਾਲ ਕੀ ਹੁੰਦਾ, ਕਈ ਵਾਰ ਡਿਸਪਲੇ ਚਲੀ ਜਾਂਦੀ ਹੁੰਦੀ ਆ ਕਲੀਨਰ, ਤੇ ਫਿਰ ਉਹ ਨਿਕਲਦਾ ਨਹੀਂ ਹੈਗਾ ਵੀ ਖਰਾਬ ਹੋ ਜਾਂਦੀ ਹੈ। ਇਸ ਲਈ ਕੱਪੜੇ 'ਤੇ ਲਗਾ ਕੇ ਫਿਰ ਹੀ ਲਗਾਇਆ ਕਰੋ, ਜੇ ਕਈ ਵਾਰ ਕਿਸੇ ਕੋਲ ਘਰੇ ਜਾਂ ਸ਼ੋਪ 'ਤੇ ਪਿਆ ਹੁੰਦਾ। ਤੇ ਆਹ ਦੇਖੋ, ਸਕਰੀਨ ਗਾਰਡ ਲੱਗ ਗਿਆ ਬਾਈ। ਮੈਟ ਡਿਸਪਲੇ ਸੀ ਇਹਦੀ laptop ਦੀ, ਸੈਮਸੰਗ ਦੀ, ਤੇ ਗਲੋਸੀ ਦੇ ਵਿੱਚ ਹੋ ਗਿਆ ਵੀਰੇ। ਤੇ ਇਹਦੇ ਨਾਲ ਹੀ ਐਸੂਸ ਦਾ laptop ਆ ਵੀਰੇ, ਤੁਹਾਨੂੰ ਦਿਖਾਉਣਾ ਆ ਐਸੂਸ ਦਾ। ਇਹਦੇ ਜਿਹੜੇ ਆ ਹਿੰਜ ਹੁੰਦੇ ਨਾ, ਜਦੋਂ ਇਹ ਘਸ ਜਾਂਦੇ ਵੀਰੇ, ਤੇ ਜਦੋਂ ਆਪਾਂ ਇਹਨੂੰ ਬੰਦ ਕਰਕੇ ਰੱਖ ਦਿੰਦੇ ਆ, ਤੇ ਜਿਹੜੇ ਬਟਨ ਹੁੰਦੇ ਆ laptop ਵਾਲੇ ਬਾਈ, ਉਹ ਡਿਸਪਲੇ 'ਤੇ ਦਾਗ ਪਾ ਦਿੰਦੇ ਆ। ਤੇ ਹੁਣ ਇਹ ਦਾਗ ਆ ਦੇਖੋ, ਪਹਿਲਾਂ ਲੈਮੀਨੇਸ਼ਨ ਕੀਤਾ ਹੋਇਆ ਸੀ ਕਿਸੇ ਨੇ, ਸਕ੍ਰੈਚ ਪਾਏ ਪਏ, ਬਲੇਟ ਮਾਰੇ ਪਏ ਆ। ਆਹ ਰੰਗ ਜਿਹਾ ਚੱਲ ਲਹਿ ਗਿਆ ਉਹ ਬਾਈ ਦਾ ਪਹਿਲਾਂ ਹੀ। ਆਪਾਂ ਇਹ 'ਤੇ ਵੀ ਲੈਮੀਨੇਸ਼ਨ ਕਰਾਂਗੇ ਵੀਰੇ ਤੇ ਸਕਰੀਨ ਗਾਰਡ ਲਾਵਾਂਗੇ। ਤੇ ਜਿਹੜੇ ਦਾਗ ਪਏ ਹੋਏ ਬਈ, ਉਹ ਜ਼ਿਆਦਾ ਤਾਂ ਜ਼ਿਆਦਾ ਸਾਫ਼ ਨਹੀਂ ਹੋਣੇ ਹੈਗੇ, ਥੋੜ੍ਹੇ ਮੋਟੇ ਸਾਫ਼ ਹੋ ਜਾਣਗੇ। ਤੇ ਆਹ ਦੇਖੋ, ਗਲੋਸੀ ਦਾ ਹੀ ਗਾਰਡ ਇਹਦੇ ਉੱਤੇ ਲਾਇਆ। ਉਹ ਦੇਖੋ, ਥੋੜ੍ਹੇ ਮੋਟੇ ਲਾਈਨ ਜਿਹੀ ਦੀਂਹਦੀ ਹੈ ਜਿਹੜੀ, ਉਹ ਦਾਗ ਪਏ ਹੋਏ ਬਈ, ਉਹ ਐਜ਼ it ਆਈਂ ਰਹਿਣਗੇ। ਆਹ ਲੈਮੀਨੇਸ਼ਨ ਹੋ ਗਈ ਬਈ, ਸਾਈਡਾਂ ਤੇ, ਬੈਕ ਤੇ, ਕੀਬੋਰਡ ਦੇ ਆਲੇ ਦੁਆਲੇ। ਜੇ ਕਿਸੇ ਨੇ laptop, ਮੋਬਾਈਲ ਤੇ ਲੈਮੀਨੇਸ਼ਨ ਕਰਾਉਣੀ ਹੋਵੇ ਵੀਰੇ, Pintu Mobile Lamination ਤੇ ਆ ਕੇ ਕਰਾ ਸਕਦਾ। ਕੰਟੈਕਟ ਨੰਬਰ ਲਿਖ ਦਾਂਗੇ ਆਪਾਂ।